ਅੱਗੇ ਜੀ ਸਦਾ ਸਿੱਧ ਦਾ, ਇੱਥੇ ਸਤਿਗੁਰਾਂ ਨੇ ਜਿਹੜਾ ਸ਼ਬਦ ਵਰਤਿਆ ਹੈ, ਚਲੋ ਇੱਥੇ ਭਾਵੇਂ ਇੱਥੇ ਸਿਹਾਰੀ ਨਹੀਂ ਲਾਈ ਹੋਈ, ਜਿਹੜੇ ਉੱਤੇ ਆ ਰਿਹਾ ਸਿਹਾਰੀ ਨਹੀਂ, ਇੱਥੇ ਜਦੋਂ ਸਿਹਾਰੀ ਤੋਂ ਬਿਨਾਂ ਆਊਗਾ ਨਾ, ਤਕਰੀਬਨ ਇਹਦੇ ਅਰਥ ਪੁੱਗਿਆ ਹੋਇਆ ਜੋਗੀ ਆਊਗਾ। ਉਂਝ ਲਫ਼ਜ਼ ਜਦੋਂ ਧੱਦੇ ਨਾਲ ਸਿਹਾਰੀ ਲਾ ਕੇ ਆਏਗਾ ਨਾ, ਉਹ ਦੂਜੀ ਸਿੱਧੀ ਬਣ ਜਾਏਗਾ। ਫਿਰ ਬੇਨਤੀ ਹੈ, ਸਦਾ ਸਿੱਧ ਦਾ, ਸਿੱਧ ਦਾ ਦਾ ਅਰਥ ਹੈ ਕਾਮਯਾਬੀਆਂ ਦੇਣ ਵਾਲੇ, ਸਿੱਧੀ ਦੇਣ ਵਾਲੇ, ਬੁੱਧ ਦਾ ਅਕਲ ਦੇਣ ਵਾਲੇ, ਚੰਗੀ ਸੁਮੱਤ ਦੇਣ ਵਾਲੇ। ਫਿਰ ਬੇਨਤੀ, ਸਿੱਧ ਦਾ ਅਰਥ ਆਤਮਿਕ ਕਰਾਮਾਤੀ ਤਾਕਤਾਂ ਕਹਿ ਲੋ, ਸਿੱਧ ਦਾ ਅਰਥ ਮੈਂ ਇੱਥੇ ਕਰ ਰਿਹਾ। ਤੇ ਦੂਸਰੇ ਪਾਸੇ ਬੁੱਧ ਦਾ, ਚੰਗੀ ਬੁੱਧੀ ਦੇਣ ਵਾਲੇ, ਬ੍ਰਿਧ ਕਰਤਾ, ਜਿਹਨੂੰ ਆਪਾਂ ਪਾਠ ਇੱਕ ਪੜ੍ਹਦੇ ਹੁੰਦੇ ਆ, ਬ੍ਰਿਧ ਦਾ ਅਰਥ ਹੈ ਬ੍ਰਿਧੀ ਕਰਨੀ, ਵਾਧਾ ਪਾਣਾ। ਵਾਹਿਗੁਰੂ ਜੀ, ਆਤਮਿਕ ਤਾਕਤਾਂ ਵੀ ਤੁਸੀਂ ਦੇਣ ਵਾਲੇ ਹੋ, ਚੰਗੀ ਬੁੱਧੀ ਦੇਣ ਵਾਲੇ ਵੀ ਤੁਸੀਂ ਹੋ। ਕਿਸੇ ਬੰਦੇ ਦੀ ਜ਼ਿੰਦਗੀ ਵਿੱਚ ਚੜ੍ਹਦੀ ਕਲਾ ਲਿਆਉਣੀ ਹੈ ਤੇ ਬ੍ਰਿਧੀ ਵੀ ਤੁਸਾਂ ਕਰਨੀ ਹੈ। ਲੋਕੀ ਇਸੇ ਕਰਕੇ ਜੰਤਰ ਮੰਤਰ ਕਰਦੇ ਆ ਨਾ। ਫਿਰ ਮੇਰੀ ਬੇਨਤੀ ਸੁਣੋ, ਇਸ ਕਰਕੇ ਕਿਸੇ ਦਾ ਘਾਟਾ ਪੈ ਜਾਏ, ਸਾਡਾ ਵਾਧਾ ਹੋ ਜਾਏ। ਗੁਰੂ ਜੀ ਕਹਿੰਦੇ ਨਹੀਂ, ਮੈਂ ਕਿਸੇ ਜੰਤਰ ਮੰਤਰ ਤੰਤਰ ਨੂੰ ਨਹੀਂ ਮੰਨਦਾ, ਦੇਵਤੇ ਦੇ ਨੂੰ, ਮੈਂ ਉਹਨੂੰ ਮੰਨਣਾ ਜਿਹੜਾ ਸਦਾ ਸਿੱਧ ਦਾ, ਬੁੱਧ ਦਾ, ਬ੍ਰਿਧ ਕਰਤਾ, ਜਿਹੜੇ ਸਿੱਧਤਾ ਦਿੰਦੇ ਨੇ, ਬੁੱਧੀ ਦਿੰਦੇ ਨੇ, ਬ੍ਰਿਧੀ ਕਰਦੇ ਨੇ। ਅਧੋ, ਮਹਾਰਾਜ ਕਹਿ ਰਹੇ ਨੇ, ਅਧੋ ਦਾ ਅਰਥ ਵੈਸੇ ਹੁੰਦਾ ਨੀਵਾਂ, ਜਦ ਆਪਾਂ ਕਹਿੰਦੇ ਅਧੋ ਗਤੀ ਕਹਿੰਦੇ ਆ, ਅਧੋ ਦਾ ਅਰਥ ਹੈ ਪਤਾਲ। ਅੱਗੇ ਹੈ ਉਰਧ, ਉਰਧ ਦਾ ਅਰਥ ਹੁੰਦਾ ਉੱਚਾ, ਵੱਡਾ ਕਹਿ ਲਓ ਜਾਂ ਸ਼ਬਦ ਵਰਤ ਲਈਏ ਉਤਾਂਹ ਕਹਿ ਲਓ, ਉਤਾਂਹ ਆਕਾਸ਼। ਸਿੱਧੇ ਅਰਥ ਕਰਾਂ, ਉਧੋ ਦਾ ਅਰਥ ਹੈ ਪਤਾਲ ਤੇ ਉਰਧ ਦਾ ਅਰਥ ਹੈ ਆਕਾਸ਼। ਤੇ ਅੱਗੇ ਸ਼ਬਦ ਆ ਗਿਆ ਅਰਧੰਗ, ਅਰਧੰਗ ਦਾ ਅਰਥ ਹੈ ਜਿਹੜਾ ਅੱਧ ਵਿਚਕਾਰ ਹੈ, ਆਪਾਂ ਆ ਗਏ। ਫਿਰ ਬੇਨਤੀ, ਆਕਾਸ਼, ਪਤਾਲ ਤੇ ਧਰਤੀ, ਅਧੋ ਪਤਾਲ ਦੇ, ਉਰਧ ਆਕਾਸ਼ ਦੇ, ਅਰਧੰਗ ਜਿਹੜੇ ਵਿੱਚ ਬੈਠਿਆ ਧਰਤੀ ਦੇ, ਅਘੰਗ ਓਘ ਹਰਤਾ, ਅਘੰਗ ਦਾ ਅਰਥ ਹੈ ਪਾਪ, ਓਘ ਦਾ ਅਰਥ ਹੈ ਢੇਰ। ਵਾਹਿਗੁਰੂ ਜੀ, ਆਕਾਸ਼, ਪਤਾਲ ਤੇ ਧਰਤੀ ਦੇ ਜੀਵਾਂ ਦੇ ਢੇਰਾਂ ਪਾਪਾਂ ਦਾ ਨਾਸ਼ ਕਰਨ ਵਾਲਾ ਤੂੰ ਹੈ, ਸਾਰੇ ਪਾਪ ਤੁਸੀਂ ਨਾਸ਼ ਕਰਦੇ। ਵੇਖੋ ਏਡੀ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕੀਤੀ। ਹਜ਼ੂਰ ਕਹਿੰਦੇ ਸਦਾ ਸਿੱਧ ਦਾ ਬੁੱਧ ਦਾ ਬ੍ਰਿਧ ਕਰਤਾ, ਅਧੋ ਉਰਧ ਅਰਧੰਗ ਅਘੰਗ ਓਘ ਹਰਤਾ, ਪਰੰ ਪਰਮ ਪਰਮੇਸ਼ਵਰੰ ਪਰੋਸ਼ ਪਾਲੰ। ਕਿੱਡਾ ਵੱਡਾ ਸਿਫਤ ਦਾ ਸ਼ਬਦ ਕਿਹਾ। ਪਰਮੇਸ਼ਵਰ ਦਾ ਅਰਥ ਹੈ ਪਰਮ ਈਸ਼ਵਰ, ਸਭ ਦਾ ਵੱਡਾ ਮਾਲਕ। ਹਜ਼ੂਰ ਕਹਿੰਦੇ ਨੇ ਵੱਡਾ ਮਾਲਕ, ਸਭ ਤੋਂ ਵੱਡਾ, ਪਰਮ ਪਰਮ ਸ੍ਰੇਸ਼ਟ।
ਅੱਗੇ ਹੈ ਪਰਮੇਸ਼ਵਰ, ਅੱਗੇ ਜੀ ਪਰੋਸ਼। ਇੱਕ ਸ਼ਬਦ ਹੈ ਸੰਸਕ੍ਰਿਤ ਦਾ ਪ੍ਰੋਖੈ, ਉਹਦਾ ਲਫ਼ਜ਼ੀ ਅਰਥ ਹੁੰਦਾ ਹੈ ਜਿਹੜਾ ਦਿੰਦਾ ਪਿਆ ਪਰ ਸਾਹਮਣੇ ਕਦੀ ਨਹੀਂ ਆਉਂਦਾ, ਨਜ਼ਰਾਂ ਤੋਂ ਓਹਲੇ ਰਹਿਣ ਵਾਲਾ। ਪਰੋਸ਼ ਪਾਲੰ, ਸਭ ਤੋਂ ਵੱਡੇ ਪਰਮੇਸ਼ਵਰ ਤੁਹਾਨੂੰ ਮੱਥਾ ਟੇਕਿਆ। ਸੱਚ ਇਹ ਵੇ, ਸਾਰੇ ਜੀਵਾਂ ਨੂੰ ਰੋਜੀ ਦਿੰਦੇ ਪਏ ਹੋ, ਪਿੱਛੇ ਰਹਿ ਕੇ ਰੋਜੀ ਦਿੰਦੇ ਹੋ, ਸਾਹਮਣੇ ਆਉਂਦੇ ਕਿਉਂ ਨਹੀਂ? ਬੱਚੇ ਦਾ ਜਨਮ ਹੁੰਦਾ, ਮਾਂ ਦੀ ਸੀਨੇ ਦੁੱਧ ਪਾ ਦਿੰਦੇ, ਸਾਹਮਣੇ ਨਹੀਂ ਆਏ ਤੁਸੀਂ। ਤੁਹਾਡੇ ਵਰਗਾ ਕੋਈ ਨਹੀਂ ਜਿਹੜਾ ਓਹਲੇ ਰਹਿ ਰਹਿ ਕੇ ਰਿਜ਼ਕ ਦੇ ਰਿਹਾ ਹੈ। ਨਮੋ ਪਰੰ ਵਾਹਿਗੁਰੂ, ਪਰੰ ਪਰਮ ਪਰਮੇਸ਼ਵਰੰ ਪਰੋਸ਼ ਪਾਲੰਗ, ਸਦਾ ਸਰਬਦਾ ਸਿੱਧ ਦਾਤਾ ਦਇਆਲੰ। ਸਦਾ ਸਦੀਵ ਕਾਲ ਲਈ, ਸਰਬ ਦਾ ਅਰਥ ਹੈ ਸਭ ਨੂੰ। ਹੇ ਵਾਹਿਗੁਰੂ, ਤੂੰ ਸਦਾ ਜੀਵਾਂ ਨੂੰ ਸਿੱਧੀਆਂ ਦੇਣ ਵਾਲਾ ਹੈ। ਅਬ ਮੈਂ ਫਿਰ ਅਰਜ਼ ਕੀਤੀ, ਇੱਥੇ ਵੀ ਆਪ ਜੀ ਦੇਖੋਗੇ, ਇੱਥੇ ਵੀ ਸਿੱਧ ਸ਼ਬਦ ਹੀ ਲਿਖਿਆ ਹੋਇਆ। ਇਹਦੇ ਅਰਥ ਜੇ ਕੋਸ਼ ਅਨੁਸਾਰ ਕੋਈ ਕਰੇਗਾ, ਉਹ ਸਿੱਧੀ ਨਹੀਂ ਕਰੇਗਾ। ਉਹਦਾ ਅਰਥ ਜਿਹਨੂੰ ਸਿੱਧੀ ਪ੍ਰਾਪਤ ਹੋਗੀ। ਇਹਦੇ ਧੱਦੇ ਨੂੰ ਸਿਹਾਰੀ ਹੈ ਗੁਟਕਿਆਂ ਵਿੱਚ। ਮਹਾਰਾਜ ਕਹਿੰਦੇ, ਸਦਾ ਸਰਬਦਾ ਸਦੀਵ ਕਾਲ ਲਈ ਸਭ ਨੂੰ ਸਿੱਧ ਦਾਤਾ ਦਿਆਲੰਗ, ਸਿੱਧੀਆਂ ਦੇਣ ਵਾਲੇ ਤੁਸੀਂ ਦਇਆ ਦੇ ਘਰ ਹੋ। ਦਇਆਲੰਗ, ਦਇਆ ਆਲਿਆ, ਦਇਆ ਦਾ ਘਰ। ਅਛੇਦੀ, ਤੁਹਾਡਾ ਕਿਸੇ ਨੇ ਛੇਦ ਨਹੀਂ ਕਰ ਸਕਣਾ, ਤੁਹਾਡਾ ਕੋਈ ਟੁਕੜਾ ਥੋੜਾ ਕਰ ਲੈਣਾ। ਅਭੇਦੀ, ਵਾਹਿਗੁਰੂ ਜੀ, ਇੱਥੇ ਭੇਦੀ ਦਾ ਅਰਥ, ਇਹ ਅੱਗੇ ਭੇਦ ਦਾ ਅਰਥ ਦੂਜਾ, ਇਹ ਭੇਦੀ ਦਾ ਅਰਥ ਇਹ ਕਿਸੇ ਨੂੰ ਕੱਟਣਾ। ਤੁਹਾਨੂੰ ਕੋਈ ਛੇਦ ਨਹੀਂ ਕਰ ਸਕਦਾ, ਤੁਹਾਨੂੰ ਕੋਈ ਅਭੇਦ ਨਹੀਂ ਕਰ ਸਕਦਾ, ਇਹ ਕੋਈ ਜ਼ਖਮ ਨਹੀਂ ਕਰ ਸਕਦਾ। ਅਨਾਮੰ, ਤੁਹਾਡਾ ਕੋਈ ਨਾਮ ਨਹੀਂ। ਅਕਾਮੰ, ਕਾਮਨਾ ਤੋਂ ਰਹਿਤ ਹੋ। ਸਮਸਤੋ ਪਰਾਜੀ, ਸਮਸਤੋ ਦਾ ਅਰਥ ਹੈ ਸਾਰੇ। ਇੱਕ ਲਫ਼ਜ਼ ਹੈ ਜੀ ਇਹ ਪ੍ਰਾਜੈ, ਜਿਹਨੂੰ ਪ੍ਰਾਜੀ ਮਹਾਰਾਜ ਕਹਿ ਰਹੇ, ਪ੍ਰਾਜੈ। ਪ੍ਰਾਜੈ ਦਾ ਅਰਥ ਹੁੰਦਾ ਫਤਿਹ, ਜਿੱਤਣਾ। ਹਜ਼ੂਰ ਸ਼ਬਦ ਵਰਤ ਰਿਹਾ, ਸਮਸਤੋ ਪਰਾਜੀ, ਤੂੰ ਸਾਰਿਆਂ ਜੀਵਾਂ ਨੂੰ ਜਿੱਤਣ ਵਾਲਾ ਹੈ, ਤੂੰ ਸਭ ਨੂੰ ਹਰਾ ਸਕਣਾ, ਹਰਾਉਂਦੇ ਹੋ। ਸਮਸਤੋ ਪਰਾਜੀ ਸਮਸਤਸਤ, ਫਿਰ ਬੇਨਤੀ ਹੈ ਸਮਸਤ ਅਸਤ, ਇਹ ਦੋ ਸ਼ਬਦ ਨੇ ਜੀ। ਸਮਸਤ ਦਾ ਅਰਥ ਹੋ ਗਿਆ ਸਾਰੇ। ਇਹ ਥੋੜਾ ਧਿਆਨ ਨਾਲ ਮੇਰੀ ਗੱਲ ਸੁਣਿਓ। ਕੱਲ ਆਇਆ ਸੀ ਨਮਸਤਸਤ, ਆਪਾਂ ਕਹਾਂਗੇ ਸ਼ਬਦ ਤੇ ਇੱਕੋ ਜਿਹਾ ਨਹੀਂ, ਫਰਕ ਹੈ ਦੋਨਾਂ 'ਚ। ਉੱਥੇ ਸੀ ਨਮਸਤ ਅਸਤ, ਨੰਨਾ ਮੰਮਾ ਤੇ ਸੱਸਾ, ਨਮਸਕਾਰ ਨਮਸ, ਤੇ ਜਿਹੜਾ ਤੱਤਾ ਹੈ ਤੈਨੂੰ, ਤੁਇੰ, ਉੱਥੇ ਤੱਤਾ ਅਸ ਦਾ ਅਰਥ ਹੋਵੇ, ਨਮਸਤ ਅਸ ਦਾ ਅਰਥ ਤੈਨੂੰ ਨਮਸਕਾਰ ਹੋਵੇ। ਹੁਣ ਇੱਥੇ ਸ਼ਬਦ ਆ ਗਿਆ ਸਮਸਤ ਅਸਤ। ਇੱਥੇ ਸਮਸਤ ਜਿਹੜਾ ਹੈ ਇਹ ਤੱਤਾ ਵੱਖਰਾ ਨਹੀਂ ਹੋਣਾ, ਇਹ ਸਮਸ ਤੱਤਾ ਨਹੀਂ ਹੋਣਾ। ਜਿਵੇਂ ਨਮਸ ਤੱਤਾ ਵੱਖਰਾ ਹੋ ਗਿਆ ਨਾ, ਨਮਸਤੁੰ। ਇਹ ਵਾਹ ਵਾਹ ਸਤਿਗੁਰੂ ਦੀ ਸੱਚੀ ਲੋ ਜੀ ਕਵਿਤਾ। ਜੇ ਕੋਈ ਬੰਦਾ ਜਿਹੜਾ ਕਵਿਤਾ ਦਾ ਬਹੁਤ ਜਾਣਕਾਰ ਹੈ, ਮੰਨ ਲਓ ਰੂਹਾਨੀਅਤ 'ਚ ਵੀ ਨਹੀਂ, ਉਹ ਜਦੋਂ ਸ਼ਬਦਾਵਲੀ ਗੁਰੂ ਗੋਬਿੰਦ ਸਿੰਘ ਦੀ ਵੇਖੇਗਾ ਨਾ, ਇੱਕੋ ਗੱਲ ਕਹੇਗਾ, ਇਹ ਪੈਗੰਬਰ ਦੀ ਸ਼ਬਦਾਵਲੀ ਹੈ।
ਸਮਸਤ ਅਸਤ। ਹੁਣ ਸਮਸਤ ਦਾ ਅਰਥ ਤੇ ਸਾਰੇ, ਤੇ ਅਸਤ ਸ਼ਬਦ ਅਰਬੀ, ਪਰਸ਼ੀਅਨ ਦਾ ਜੀ। ਇਹ ਅਸਤ ਬੜਾ ਸ਼ਬਦ ਵਰਤਿਆ। ਅਸਤ ਦਾ ਅਰਥ ਹੈ, ਹੋਵੇ। ਹਜ਼ੂਰ ਕਹਿ ਰਹੇ ਨੇ, ਸਮਸਤ ਅਸਤ, ਅਸਤ ਦਾ ਅਰਥ ਹੈ, ਸਮਸਤ ਦਾ ਅਰਥ ਤੇ ਸਾਰੇ, ਧਾਮੰਗ ਦਾ ਅਰਥ ਹੈ ਘਰ, ਅਛੇਦੀ ਅਭੇਦੀ ਅਨਾਮੰਗ ਅਕਾਮੰਗ। ਕੋਈ ਤੇਰੇ ਟੁਕੜੇ ਨਹੀਂ ਕਰ ਸਕਦਾ, ਕੋਈ ਤੈਨੂੰ ਵਿੰਨ੍ਹ ਨਹੀਂ ਸਕਦਾ, ਤੇਰਾ ਕੋਈ ਨਾਮ ਨਹੀਂ, ਤੈਨੂੰ ਕੋਈ ਕਾਮਨਾ ਨਹੀਂ। ਸਮਸਤੋ ਪਰਾਜੀ, ਸਭ ਨੂੰ ਹਰਾਉਣ ਵਾਲਿਆ, ਸਮਸਤ ਅਸਤ ਧਾਮੰਗ, ਜਿਨ੍ਹਾਂ ਨੂੰ ਹਰਾਨਾ ਹੈ, ਉਹਨਾਂ ਦੇ ਵਿੱਚ ਤੂੰ ਰਹਿਣਾ ਪਿਆ ਹੈ। ਧਾਮ ਦਾ ਅਰਥ ਹੈ ਘਰ, ਤੁਹਾਡਾ ਟਿਕਾਣਾ ਵੀ ਉਹਨਾਂ ਦੇ ਵਿੱਚ ਹੈ।